ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਮਸ਼ਹੂਰ ਮਿਠਾਈਆਂ ਦੀ ਦੁਕਾਨ, ਜਿੱਥੋਂ ਮਿਠਾਈ ਦੇ ਵਿੱਚੋਂ ਜੋ ਨਿਕਲਿਆ ਹੈ, ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਇੱਕ ਪਾਸੇ ਤਾਂ ਇਹਨਾਂ ਨਾਮੀ ਦੁਕਾਨਾਂ ਦੇ ਵਿੱਚ ਜ਼ਿਆਦਾ ਕੀਮਤਾਂ ਤੇ ਅਸੀਂ ਲੋਕ ਮਿਠਾਈਆਂ ਖਰੀਦਦੇ ਹਾਂ, ਸਾਡੇ ਕੋਲੋਂ ਵਾਧੂ ਪੈਸੇ ਵਸੂਲੇ ਜਾਂਦੇ ਨੇ, ਪਰ ਬਦਲੇ ਦੇ ਵਿੱਚ ਸਿਹਤ ਦੇ ਨਾਲ ਕਿੰਨਾ ਵੱਡਾ ਖਿਲਵਾੜ ਹੁੰਦਾ ਹੈ, ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ ਹੈ। ਤੇ ਤਸਵੀਰਾਂ ਲੁਧਿਆਣਾ ਦੀ ਇੱਕ ਮਸ਼ਹੂਰ ਸਵੀਟ ਸ਼ਾਪ ਦੀਆਂ ਨੇ, ਜਿੱਥੇ ਮਿਠਾਈ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਗਾਹ ਪੈ ਜਾਂਦਾ ਹੈ। ਵੇਖੋ ਕਿਵੇਂ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਇੱਥੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਇਸ ਤੋਂ ਬਾਅਦ ਹੰਗਾਮਾ ਕਰ ਦਿੱਤਾ ਗਿਆ। ਤਾਂ ਤਿਉਹਾਰੀ ਸੀਜ਼ਨ ਹੈ, ਹਾਲਾਂਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਵੀ ਇਹਨਾਂ ਦੁਕਾਨਾਂ ਤੇ ਜਾ ਕੇ ਚੈਕਿੰਗ ਕੀਤੀ ਜਾਂਦੀ ਹੈ, ਸੈਂਪਲ ਭਰੇ ਜਾਂਦੇ ਨੇ। ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੁਧਿਆਣਾ ਦੀ ਇੱਕ ਨਾਮੀ ਸਵੀਟ ਸ਼ਾਪ ਦੀਆਂ ਨੇ, ਜਿੱਥੇ ਮਿਠਾਈ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਲੋਕਾਂ ਦੇ ਵੱਲੋਂ ਗਾਹ ਪਾ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈ ਤੇ ਲੋਕਾਂ ਨੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਕਿ ਅਜਿਹੇ ਦੁਕਾਨਦਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫੂਡ ਸਪਲਾਈ ਵਿਭਾਗ ਦੇ ਵੱਲੋਂ ਤੇ ਸਿਹਤ ਵਿਭਾਗ ਦੇ ਵੱਲੋਂ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਬੰਟੀ ਲਾਡਲਾ ਜੀ।
ਭਾਜੀ, ਅੱਜ ਤੁਸੀਂ ਇੱਕ ਸਵੀਟ ਸ਼ਾਪ ਦੇ ਬਾਹਰ ਬੈਠੇ ਹੋ, ਕੀ ਕਾਰਨ ਰਹੇ ਕਿ ਬਾਹਰ ਬਹਿਣਾ ਪੈ ਗਿਆ ਜੀ?
ਪਹਿਲਾਂ ਤਾਂ ਜੀ ਤੁਹਾਡੇ ਚੈਨਲ ਨੂੰ ਬਹੁਤ-ਬਹੁਤ ਸਤਿਕਾਰ ਦੇ ਨਾਲ welcome ਕਰਦੇ ਹਾਂ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਅੱਜ ਮੇਰਾ ਬਰਥਡੇ ਸੀ, ਜਨਮ ਦਿਨ ਸੀ ਮੇਰਾ, ਔਰ ਮੈਂ ਆਪਣੇ ਜਨਮ ਦਿਨ ਤੇ ਬੜੇ ਹਰਸ਼ੋ ਉল্ਲਾਸ ਦੇ ਨਾਲ, ਖੁਸ਼ੀ ਦੇ ਨਾਲ ਘਰੋਂ ਨਿਕਲਿਆ ਵਾਂ। ਮੇਰੇ ਫਰੈਂਡ ਨੇ ਫੋਨ ਕੀਤਾ ਵੀ ਆਪਾਂ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਕੇਕ ਕੱਟਣਾ ਵਾ। ਅਸੀਂ ਉੱਥੇ ਕੇਕ ਕੱਟਣ ਗਏ ਆ। ਮੈਂ ਇੱਥੇ 12:20 ਤੇ ਮਿਠਾਈ ਲਈ ਹੈ ਕਿਲੋ ਮੁਕੇਸ਼ ਸਵੀਟ ਸ਼ਾਪ ਤੋਂ। ਇਹ ਮਿਠਾਈ ਮੈਂ ਪੈਕ ਦਿੱਤਾ ਇਹਨਾਂ ਨੇ ਕਰਕੇ, ਮੈਂ ਲੈ ਕੇ ਉੱਥੇ ਗਿਆ ਵਾਂ। ਅਸੀਂ ਕੇਕ ਕੱਟਿਆ। ਅਸੀਂ ਮੰਤਰੀ ਸਾਹਿਬ ਦੇ ਕੋਲ ਜਾ ਕੇ ਉੱਥੇ ਸਾਰੇ ਜਿੰਨੇ ਵੀ ਪ੍ਰਸ਼ਾਸਨ ਬੈਠੇ ਸੀ, ਸਾਰਿਆਂ ਨੂੰ ਮਿਠਾਈ ਖਵਾਉਣ ਲੱਗੇ ਸੀ। ਜਦੋਂ ਆਪਾਂ ਮਿਠਾਈ ਬਾਹਰ ਕੱਢਿਆ ਵਾ ਤਾਂ ਉਹਦੇ ਵਿੱਚ ਸੁੰਡੀ ਚੱਲ ਰਹੀ ਸੀ, ਸੁੰਡੀ ਚੱਲ ਰਹੀ ਸੀ। ਸੋਚਣ ਵਾਲੀ ਗੱਲ ਹੈ ਵੀ ਕੁਝ ਕੁ ਦਿਨ ਪਹਿਲੇ ਰਖੜੀ ਦਾ ਤਿਉਹਾਰ ਗਿਆ। ਇਹਦਾ ਮਤਲਬ ਇਹ ਸਾਡੀਆਂ ਭੈਣਾਂ ਭਰਾਵਾਂ ਨੂੰ ਇਹੀ ਚੀਜ਼ ਖਵਾਉਂਦੇ ਰਹੇ ਆ, ਇਹ ਜ਼ਹਿਰ ਵੇਚਦੇ ਰਹੇ ਆ, ਇਹ ਜ਼ਹਿਰ ਹੀ ਵੇਚ ਰਹੇ ਸੀ। ਜਿਹੜੀ ਚੀਜ਼ ਮੈਂ ਹੈਰਾਨ ਆ ਵੀ ਮੈਂ ਉੱਥੇ ਆਪਣਾ ਖੁਸ਼ੀ ਦਾ ਮੌਕਾ ਲੈ ਕੇ ਗਿਆ ਸੀ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ। ਤੁਸੀਂ ਸੋਚੋ ਜੇ ਕੋਈ ਗੱਲ ਹੋ ਜਾਂਦੀ ਕੱਲ ਦੇ ਦਿਨ, ਜੇ ਕੋਈ ਮੰਤਰੀ ਸਾਹਿਬ ਨਾਲ ਹੀ ਕੋਈ ਗੱਲ ਹੋ ਜਾਂਦੀ ਤੇ ਉਹਦਾ ਜਵਾਬ ਕੌਣ ਦਿੰਦਾ? ਇਹ ਮਿਠਾਈ ਨਹੀਂ ਹੈ, ਇਹ ਜ਼ਹਿਰ ਹੈ, ਜ਼ਹਿਰ ਹੈ ਜਿਹਦੇ ਵਿੱਚ ਸੁੰਡੀਆਂ ਚੱਲ ਰਹੀਆਂ ਨੇ, ਕੀੜੀਆਂ ਚੱਲ ਰਹੀਆਂ ਨੇ।
ਇਹ ਤੇ ਚਲੋ ਆ ਚੀਜ਼ ਤੁਹਾਨੂੰ ਨਜ਼ਰ ਆ ਗਈ।
ਹਾਂਜੀ।
ਕਈ ਤੇ ਚੱਕ ਕੇ ਸਿੱਧਾ ਖਾ ਹੀ ਲੈਂਦੇ ਨੇ, ਚਾਹੇ ਛੋਟੇ ਬੱਚੇ ਵੀ ਲਾ ਲਈਏ ਚਾਹੇ ਕੋਈ ਵੀ ਲਗਾ ਲਈਏ।
ਸਿੱਧਾ ਖਾ ਲੈਂਦੇ। ਹਾਂਜੀ।
ਤੇ ਹਾਂਜੀ,
ਤੇ ਕਹਿਣ ਦਾ ਮਤਲਬ ਉਹ ਜਦੋਂ ਬਿਮਾਰੀ ਜਿਹੜੀ ਲੱਗਦੀ ਆ, ਉਹ ਇਹਨਾਂ ਨੂੰ ਥੋੜ੍ਹੇ ਪਤਾ, ਉਹ ਤਾਂ ਜਿਹੜੇ ਘਰ ਦੇ ਭੁਗਤ ਰਹੇ ਨੇ ਉਹਨਾਂ ਨੂੰ ਪਤਾ। ਇਹ ਤਾਂ ਜ਼ਹਿਰ ਵੇਚ ਰਹੇ ਨੇ। ਇਹ ਦੁਕਾਨ ਦੇ ਓਨਰ ਕੋਲ ਮੈਂ ਮਿਠਾਈ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਦਿਖਾਇਆ, ਮੈਂ ਉਹਨਾਂ ਨੂੰ ਵੀਡੀਓ ਵੀ ਦਿਖਾਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਕੀ ਕਰ ਰਹੇ ਹੋ? ਮੈਨੂੰ ਕਹਿੰਦਾ ਸਾਡੇ ਤੋਂ ਗਲਤੀ ਹੋ ਗਈ, ਸਾਡੇ ਸਟਾਫ ਨੇ ਗਲਤੀ ਕੀਤੀ ਹੋਣੀ ਹੈ, ਮੈਂ ਇਸ ਗਲਤੀ ਨੂੰ ਮੰਨਦਾ ਆ, ਤੁਹਾਡੇ ਜਨਮ ਦਿਨ ਦਾ ਟਾਈਮ ਹੈ, ਤੁਹਾਨੂੰ ਇਹ ਹੋ ਸਕਦਾ ਵੀ ਮੈਂ ਤੁਹਾਨੂੰ 5 ਕਿਲੋ ਹੋਰ ਮਿਠਾਈ ਦਿੰਨਾ, ਉਹ ਤੋਂ ਬਾਅਦ ਤੁਹਾਨੂੰ ਮੈਂ 3 ਕਿਲੋ ਦਾ ਕੇਕ ਬਣਾ ਦਿੰਨਾ, ਜਿਹਦੇ ਨਾਲ ਤੁਸੀਂ ਆਪਣੇ ਫਰੈਂਡਸ ਨਾਲ ਜਾ ਕੇ ਬਰਥਡੇ ਸੈਲੀਬ੍ਰੇਟ ਕਰੋ, ਆਪਣਾ ਦਿਨ ਨਾ ਖਰਾਬ ਕਰੋ।
ਅੱਛਾ, ਕੋਈ
ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀ ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ। ਹੋਰ ਵੀ ਪਹਿਲਾਂ ਪੱਤਰਕਾਰ ਪਿੱਛੇ ਬੈਠੇ ਸੀ, ਉਹਨਾਂ ਨੇ ਵੀ ਮੈਨੂੰ ਪਤਾ ਲੱਗਿਆ ਚਲੋ ਉਹਨਾਂ ਦੇ ਰਿਸ਼ਤੇਦਾਰ ਹੈ ਹਨਾ, ਵੀ ਆਪਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਦੇ ਸਾਹਮਣੇ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਦਾ ਰਿਹਾ, ਮੈਂ ਕਿਹਾ ਇਹ ਤੁਸੀਂ ਕੀ ਵੇਚ ਰਹੇ ਹੋ, ਇਹ ਕੀ ਵੇਚ ਰਹੇ ਹੋ? ਉਹਨਾਂ ਨੇ ਮੈਨੂੰ ਬਹੁਤ ਵਾਰੀ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਮਗਰ ਮੈਂ ਪਿੱਛੇ ਨਹੀਂ ਹਟਿਆ। ਮੈਂ ਮੀਡੀਆ ਨੂੰ ਫੋਨ ਲਾਇਆ ਸੀ, ਪਿੱਛੇ ਵੀ ਕੁਝ ਪੱਤਰਕਾਰ ਬੈਠੇ ਸੀ ਜੋ ਕਿ ਡੇਢ ਦੋ ਘੰਟੇ ਤੋਂ ਉਹਨਾਂ ਦੇ ਨਾਲ ਬੈਠੇ ਸੀ। ਉਹ ਕਹਿੰਦੇ ਸੀ ਰਿਸ਼ਤੇਦਾਰ ਆ, ਪਰ ਅਸੀਂ ਖਬਰਸਾਰ ਨਿਊਜ਼ ਨੂੰ ਫੋਨ ਕੀਤਾ, ਸਾਰੇ ਤੁਹਾਡੇ ਚੈਨਲ ਨੂੰ ਵੀ ਫੋਨ ਕੀਤਾ, ਸਾਰਿਆਂ ਦਾ ਜੀ ਆਇਆਂ welcome ਕਰਦੇ, ਜੋ ਕਿ ਬਹੁਤ ਮੌਕੇ ਤੇ ਪਹੁੰਚ ਕੇ ਸਾਡਾ ਬਿਆਨ।
ਤੇ ਹੁਣ ਕਿੰਨੀ ਦੇਰ ਤੱਕ ਤੁਸੀਂ ਇੱਥੇ ਬੈਠੇ ਰਹੋਗੇ ਜੀ?
ਇਹ ਜਦੋਂ ਤੱਕ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਜਦੋਂ ਤੱਕ ਇਹ ਹੋਟਲ ਇਹ ਬੰਦ ਨਹੀਂ ਹੁੰਦਾ, ਮੁਕੇਸ਼ ਸਵੀਟ ਸ਼ਾਪ ਜਦੋਂ ਤੱਕ ਸੀਲ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ, ਇੱਥੋਂ ਉੱਠਣਾ ਨਹੀਂ ਅਸੀਂ।
ਪੁਲਿਸ ਪ੍ਰਸ਼ਾਸਨ ਨੂੰ ਜਾਂ ਫੂਡ ਵਿਭਾਗ ਨੂੰ ਕਿਸੇ ਨੂੰ ਕੰਪਲੇਂਟ ਕੀਤੀ ਗਈ ਹੈ ਜੀ?
ਅਸੀਂ 3 ਘੰਟੇ ਹੋ ਗਏ ਸਾਨੂੰ ਫੋਨ ਕੀਤੇ ਨੂੰ, ਕੋਈ ਪ੍ਰਸ਼ਾਸਨ, ਕੋਈ ਫੂਡ ਵਿਭਾਗ ਨਹੀਂ ਆਇਆ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀ ਕੰਟਰੋਲ ਰੂਮ ਤੇ, ਉਹ ਘੰਟੇ ਬਾਅਦ ਇੱਥੇ ਪ੍ਰਸ਼ਾਸਨ ਪਹੁੰਚੀ।
ਅੱਛਾ।
ਸਰਜੀਤ ਸਰ ਆਏ ਨੇ।
ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਆਸ਼ਵਾਸਨ ਹਲੇ ਉਹ ਗੱਲ ਕਰ ਰਹੇ ਨੇ, ਕੰਪਲੇਂਟ ਲਿਖਾ ਰਹੇ ਹਾਂ ਅਸੀਂ, ਕੰਪਲੇਂਟ ਦਵਾਂਗੇ, ਉਹ ਤੋਂ ਬਾਅਦ ਅਸੀਂ ਦੇਖਾਂਗੇ ਵੀ ਅੱਗੇ ਕੀ ਹੁੰਦਾ ਹੈ, ਕਿਉਂਕਿ ਗੱਲ ਛੋਟੀ ਨਹੀਂ ਹੈ। ਜਿਹਦੀ ਮੌਜੂਦਾ ਸਰਕਾਰ ਹੈ, ਉਸ ਦਫ਼ਤਰ ਦੇ ਵਿੱਚ ਮੈਂ ਗਿਆ ਸੀ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਉੱਥੇ ਇਹ ਜ਼ਹਿਰ ਲੈ ਕੇ ਗਿਆ ਸੀ ਮੈਂ। ਮੈਨੂੰ ਹੈਰਾਨੀ ਹੋ ਰਹੀ ਹੈ ਵੀ ਮੈਂ ਕੀ ਲੈ ਗਿਆ ਸੀ। ਮੈਂ ਤਾਂ ਸੋਚ ਕੇ ਇਹ ਆਇਆ ਸੀ ਮੁਕੇਸ਼ ਸਵੀਟ ਸ਼ਾਪ ਤੇ ਬਹੁਤ ਵਧੀਆ ਮਿਠਾਈ ਵਿਕਦੀ ਹੈ, ਰੇਂਜਲੈਸ ਵੇਚਦੇ ਨੇ।
ਮੇਰਾ ਨਾਮ ਦੁਰਗੇਸ਼ ਸਿੰਘ, ਡੀਸੀ ਸਮਾਜ ਸੇਵਕ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਆਹ ਵਾਕਿਆ ਹੋਇਆ ਜੀ?
ਭਾਈ, ਮੈਂ ਕਹਿਣਾ ਇਹ ਚਾਹੁੰਦਾ ਕਿ ਜਿਵੇਂ ਅੱਜ ਮੰਤਰੀ ਸਾਹਿਬ ਦੇ ਕੋਲ ਗਏ ਨੇ, ਠੀਕ ਹੈ ਜੀ, ਸਰਕਾਰ ਸੁੱਤੀ ਪਈ ਆ, ਫੂਡ ਡਿਪਾਰਟਮੈਂਟ ਨਿਕੰਮਾ ਵਾ, ਹੈਲਥ ਡਿਪਾਰਟਮੈਂਟ ਨਿਕੰਮਾ ਵਾ। ਜਿਹੜੀ ਇਹ ਮਿਠਾਈ ਤੁਸੀਂ ਵੱਡੇ ਵੱਡੇ ਸ਼ਾਪ ਜਿਹਦਾ ਹੁਣ ਇੱਥੇ ਬਹੁਤ ਨਾਮੀ ਗ੍ਰਾਮੀ ਆ, ਇੰਨਾ ਨਾਮ ਆ ਮੁਕੇਸ਼ ਸਵੀਟ ਸ਼ਾਪ ਦਾ, ਇਹ ਫਰੀਜ਼ਰ ਦੇ ਵਿੱਚ ਰੱਖੇ ਹੋਏ ਨੇ, ਕੋਈ ਦੇਖੋ ਐਕਸਪਾਇਰੀ ਡੇਟ ਨਹੀਂ ਲਾਈ ਇਹਨਾਂ ਨੇ, ਠੀਕ ਹੈ ਜੀ। ਫਰੀਜ਼ਰ ਕਰਕੇ ਸੁੰਡੀਆਂ ਜਿਹੜੇ ਕੀੜੇ ਨੇ ਉਹ ਵਿੱਚ ਜੰਮੇ ਹੋਏ ਨੇ। ਜੇ ਮਾੜਾ ਜਿਹਾ ਇੱਦਾਂ ਇੱਦਾਂ 10-15 ਮਿੰਟ ਗੈਪ ਹੋ ਜਾਂਦਾ, ਉਹ ਨਾਲ ਬਾਹਰ ਨਿਕਲੇ। ਇਹ ਖਰਾਬ ਮਿਠਾਈਆਂ ਲੋਕ ਖਾ ਰਹੇ ਨੇ, ਬਿਮਾਰ ਹੋ ਨੇ, ਮਰ ਰਹੇ ਨੇ, ਹਸਪਤਾਲਾਂ ਦਾ ਲੱਖਾਂ ਬਿੱਲ ਬਣ ਰਿਹਾ। ਪਰ ਇਹਨਾਂ ਨੂੰ ਕੀ ਹੈ? ਇਹਨਾਂ ਨੂੰ ਸਿਰਫ ਵਪਾਰ ਕਰਨਾ ਵਾ, ਇਹਨਾਂ ਨੂੰ ਆਪਣਾ ਬਿਜ਼ਨਸ ਚਾਹੀਦਾ ਤੇ ਦੇਹ ਵਪਾਰ ਦਾ ਧੰਦਾ ਚੱਲਦਾ ਪਿਆ।
ਨਾਲੇ ਉਹ ਡੱਬੇ ਦੇ ਉੱਤੇ ਕੋਈ ਐਕਸਪਾਇਰੀ ਡੇਟ ਵਗੈਰਾ ਲਿਖੀ, ਜਿੱਦਾਂ ਸਰਕਾਰ ਵੱਲੋਂ ਵੀ ਮੈਂਸ਼ਨ ਹੈ ਕਿ ਡੱਬਿਆਂ ਦੇ ਉੱਤੇ ਬਕਾਇਦਾ ਮਿਠਾਈ ਦੇ ਡੱਬਿਆਂ ਦੇ ਉੱਤੇ ਐਕਸਪਾਇਰੀ ਡੇਟ ਲਿਖੀ ਹੋਣੀ ਜ਼ਰੂਰੀ ਹੈ।
ਸਰ, ਤੁਸੀਂ ਪੱਤਰਕਾਰ ਭਾਈ ਹੋ, ਤੁਸੀਂ ਦੇਸ਼ ਦਾ ਆਇਨਾ ਹੋ। ਮੈਂ ਇੱਕ ਦਿਲ ਦੀ ਗੱਲ ਕਹਾਂ, ਇਹਨਾਂ ਨੂੰ ਸਰਕਾਰ ਦਾ ਡਰ ਹੀ ਹੈ ਨਹੀਂ, ਨਾ ਸਰਕਾਰ ਦਾ ਡਰ ਆ। ਆ ਮੌਕੇ ਦੇ ਮੰਤਰੀ ਬੈਠੇ ਜਿਹੜੇ ਖਾਣ ਲੱਗੇ ਜਾਂ ਉਹ ਮਰ ਜਾਂਦੇ ਆ, ਕੁਝ ਹੋ ਜਾਂਦੇ, ਨਾ ਉਹਨਾਂ ਦਾ ਡਰ ਆ। ਪੈਸਾ ਚੜ ਜਾਂਦਾ, ਸਾਰਾ ਇਹ ਕੰਮ ਕਲੋਜ਼ ਹੋ ਜਾ ਰਿਹਾ। ਵੱਡੇ ਨਾਮ ਵੱਡੇ, ਦਰਸ਼ਨ ਛੋਟੇ। 100% ਦੇਸੀ ਘਿਓ ਲਿਖਿਆ ਔਰ 100% ਸੁੰਡੀਆਂ ਨਿਕਲਦੀਆਂ ਨੇ। ਆਹ ਦੇਖ ਲਓ ਸਰ।
ਹਾਂਜੀ ਭਾਜੀ, ਤੁਹਾਡੇ ਵੱਲੋਂ ਸਮੇਂ-ਸਮੇਂ ਸਿਰ ਆਵਾਜ਼ ਚੁੱਕਦੇ ਰਹਿੰਦੇ ਹੋ ਤੁਸੀਂ। ਅੱਜ ਇੱਕ ਆਹ ਮੁੱਦਾ ਆਇਆ, ਗੰਦੀ ਮਿਠਾਈ ਦਾ ਵਿੱਚ ਸੁੰਡੀਆਂ ਤੁਰਦੀਆਂ ਪਈਆਂ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰੂੰਗਾ, ਜਿਹੜੇ ਕਿ ਹੱਕ ਸੱਚ ਦੀ ਆਵਾਜ਼ ਹਮੇਸ਼ਾ ਦਿਖਾਉਂਦੇ ਨੇ। ਤੇ ਅੱਜ ਬੜੀ ਮੰਦਭਾਗੀ ਘਟਨਾ ਵਾ। ਇਹ ਸਾਡੇ ਭਰਾ, ਛੋਟੇ ਭਰਾ ਬੰਟੀ ਲਾਡਲਾ ਜੀ ਦਾ ਜਨਮ ਦਿਨ ਸੀ ਤੇ ਸਾਡੇ ਮਾਨਯੋਗ ਮੰਤਰੀ ਹਰਦੀਪ ਮੁੰਡੀਆਂ ਜੀ ਦੇ ਦਫ਼ਤਰ ਕੇਕ ਕਟਾਉਣ ਲਈ ਗਿਆ ਸੀ ਤੇ ਜਿਹਦੇ ਲਈ ਇਹ ਮਠਾਈ ਬਹੁਤ ਹੀ ਨਾਮਵਰ ਸਵੀਟ ਸ਼ਾਪ ਹੈ, ਮੁਕੇਸ਼ ਸਵੀਟ ਸ਼ਾਪ, ਇੱਥੋਂ ਲੈ ਕੇ ਗਿਆ ਸੀ। ਤੇ ਜਦ ਕੇਕ ਕੱਟਣ ਤੋਂ ਬਾਅਦ ਇਹ ਉੱਥੇ ਮਠਾਈ ਖਵਾਉਣ ਲੱਗਿਆ ਤੇ ਦੇਖਦਾ ਕਿ ਮਠਾਈ ਦੇ ਵਿੱਚ ਸੁੰਡੀਆਂ, ਕੀੜੇ ਨਿਕਲਦੇ ਨੇ। ਤੇ ਬਹੁਤ ਮੰਦਭਾਗੀ ਘਟਨਾ ਵੀ ਆ ਤੇ ਬਹੁਤ ਵੱਡੀ ਲਾਪਰਵਾਹੀ ਵੀ ਆ ਸਵੀਟ ਸ਼ਾਪ ਦੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ, ਫੂਡ ਸਪਲਾਈ ਤੋਂ, ਹੈਲਥ ਡਿਪਾਰਟਮੈਂਟ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਵੀ ਜਿਹੜੀ ਇੱਦਾਂ ਦੀ ਸਵੀਟ ਸ਼ਾਪ ਆ, ਲੋਕਾਂ ਨੂੰ ਮਠਾਈ ਦੇ ਨਾਮ ਤੇ ਕੀੜੇ ਮਕੌੜੇ ਖਵਾ ਰਹੀ ਹੈ, ਜ਼ਹਿਰ ਖਵਾ ਰਹੀ ਹੈ, ਲੋਕਾਂ ਦੇ ਜਾਨ ਮਾਲ ਨਾਲ ਖਿਲਵਾੜ ਕਰ ਰਹੀ ਹੈ, ਵੀ ਇੱਦਾਂ ਦੇ ਜਿਹੜੇ ਸਵੀਟ ਸ਼ਾਪ ਆ ਇਹ ਬੰਦ ਹੋਣੇ ਚਾਹੀਦੇ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਸੀਲ ਹੋਣੇ ਚਾਹੀਦੇ ਆ।
ਅੱਜ ਤੇ ਚਲੋ ਅੱਗੇ ਪਿੱਛੇ ਤੇ ਗਾਹਕ ਘੱਟ ਹੁੰਦਾ, ਅਜੇ ਹੁਣੀ ਆ 2 ਦਿਨ ਪਹਿਲਾਂ ਰੱਖੜੀ ਦਾ ਤਿਉਹਾਰ ਹੈ, ਬਲਕ 'ਚ ਮਠਾਈ ਇਹਨਾਂ ਨੇ ਵੇਚੀ ਹੋਣੀ ਤੇ ਇੱਕ ਡੱਬੇ 'ਚ ਸਮਝ ਲਓ ਸੁੰਡੀਆਂ ਤੁਰਦੀਆਂ ਤੇ ਬਾਕੀ ਮਠਾਈ ਦਾ ਕੀ ਹਾਲ ਹੋਊਗਾ ਜੀ?
ਆ ਇਹ ਤੁਹਾਡੇ ਸਾਹਮਣੇ ਹੀ ਹਾਲਾਤ ਨੇ, ਤੁਹਾਨੂੰ ਦਿਖਾਇਆ ਵਾ ਲਾਈਵ ਤੁਹਾਡੇ ਚੈਨਲ 'ਚ ਕਿੱਦਾਂ ਸੁੰਡੀਆਂ ਚੱਲ ਰਹੀਆਂ ਨੇ। ਇਹਨਾਂ ਨੇ ਰੱਖੜੀ ਤੇ ਵੀ ਇਹੀ ਜ਼ਹਿਰ ਵੇਚਿਆ ਵਾ, ਇਹੀ ਜ਼ਹਿਰ ਵੇਚਿਆ, ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰ ਰਹੇ ਨੇ। ਤੇ ਅਸੀਂ ਕੰਟਰੋਲ ਰੂਮ ਤੇ ਵੀ ਫੋਨ ਕੀਤਾ, ਸਿਵਲ ਸਰਜਨ ਨੂੰ ਵੀ ਇਹਨਾਂ ਨੇ ਕੰਪਲੇਂਟ ਪਾਈ ਆ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਜਦ ਤੱਕ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਬੈਠੇ, ਕਿਉਂਕਿ ਇੱਦਾਂ ਦੇ ਸਵੀਟ ਸ਼ੋਪ ਆ ਜਿਹੜੇ ਲੋਕਾਂ ਦੇ ਜਾਨ ਮਾਲ ਨਾਲ ਖਿਲਵਾੜ ਕਰਦੇ ਨੇ। ਲੋਕ ਵਿਸ਼ਵਾਸ ਕਰਕੇ ਕਿ ਵਧੀਆ ਨੇ, ਵਧੀਆ ਸਵੀਟ ਸ਼ੋਪ ਨੇ, ਇੱਥੇ ਵਧੀਆ ਮਠਾਈ ਮਿਲਦੀ ਆ, ਵਿਸ਼ਵਾਸ ਕਰਕੇ ਇਹਨਾਂ ਤੋਂ ਲੈ ਕੇ ਜਾਂਦੇ ਨੇ, ਪਰ ਇਹ ਲੋਕਾਂ ਨਾਲ ਧੋਖਾ ਧੜੀ ਕਰ ਰਹੇ ਨੇ। ਤੇ ਉੱਪਰ ਇਹਨਾਂ ਨੇ ਹੋਟਲ ਵੀ ਖੋਲ੍ਹਿਆ ਹੋਏ, ਜਿਹੜਾ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਵੀ ਬਿਨਾਂ ਆਇਡੈਂਟੀ ਪ੍ਰੂਫ ਦੇ ਇੱਥੇ ਕਮਰੇ ਦਿੰਦੇ ਨੇ, ਦੇਹ ਵਪਾਰ ਦਾ ਧੰਦਾ ਵੀ ਕਰਦੇ ਨੇ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਹੈਲਥ ਡਿਪਾਰਟਮੈਂਟ ਨੂੰ ਇਹ ਮੰਗ ਕਰਦੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਜਿਹੜਾ ਇਹ ਖਰਾਬ ਮਠਾਈ ਵੇਚ ਰਹੇ ਨੇ, ਲੋਕਾਂ ਨੂੰ ਮੌਤ ਵੇਚ ਰਹੇ ਨੇ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ।
ਤੇ ਤੁਸੀਂ ਪਹੁੰਚੇ ਇੱਥੇ, ਕੀ ਕਹਿਣਾ ਚਾਹੋਗੇ?
ਬਸ ਇਹ ਤਾਂ ਫੂਡ ਸਪਲਾਈ ਮਹਿਕਮੇ ਦਾ ਡਿਪਾਰਟਮੈਂਟ ਦਾ ਕੰਮ ਹੈ, ਉਹ ਕਿਸੇ ਕਾਰਨ ਕਰਕੇ ਦੇਰੀ ਨਾਲ ਆ ਰਹੇ ਨੇ, ਇਸ ਕਰਕੇ ਮੈਂ ਇਹਨਾਂ ਤੋਂ ਸੀਲ ਬੰਦ ਕਰ ਲੈ ਲਿਆ, ਉਹ ਆ ਰਹੇ ਨੇ, ਉਹਨਾਂ ਨੂੰ ਹੈਂਡਓਵਰ ਕੀਤਾ ਜਾਊਗਾ। ਉਹ ਅਗਲਾ ਨਿਰੀਖਣ ਕਰਕੇ ਜੋ ਬਣਦੀ ਕਾਰਵਾਈ ਕਰਨਗੇ ਜੀ ਉਹ।
ਅੱਛਾ ਜੀ, ਇਹਨਾਂ ਤੇ ਕਾਰਵਾਈ ਹੋਏਗੀ ਜੀ ਜੋ ਵੀ ਮੈਂ?
ਜੋ ਉਹਨਾਂ ਦੇ ਫੂਡ ਸਪਲਾਈ ਮਹਿਕਮੇ ਦਾ ਕੰਮ ਹੈ ਜੀ ਇਹ।
ਅੱਛਾ ਜੀ।
ਵੈਸੇ ਇਦਾਂ ਜਦੋਂ ਦੇਖਦੇ ਹਾਂ ਆਪਾਂ, ਲੋਕ ਮਹਿੰਗੀਆਂ ਜਗ੍ਹਾ ਤੇ ਜਾਂਦੇ, ਮਹਿੰਗੀਆਂ ਮਠਾਈਆਂ ਲੈਣ ਜਾਂਦੇ, ਕਹਿੰਦੇ ਮਹਿੰਗੀ ਥਾਂ ਤੋਂ ਲੈ ਲਓ, ਪਰਿਵਾਰ ਦੇ ਵਿੱਚ ਚੰਗੀ ਚੀਜ਼ ਖਵਾਓ। ਜਦੋਂ ਇਦਾਂ ਦਾ ਹੋ ਜਾਂਦਾ, ਕਿਵੇਂ ਫਿਰ ਬੀਤਦੀ ਹੈ?
ਇਹ ਤਾਂ ਹੁਣ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਫੂਡ ਸਪਲਾਈ ਦਾ ਕੀ ਕੀ ਨਿਕਲਦਾ, ਉਸ ਤੋਂ ਬਾਅਦ ਪਤਾ ਲੱਗੂ ਕਿੱਥੋਂ ਕੀ ਗਲਤੀ ਹੈ, ਕਿੱਦਾਂ ਹੋਇਆ, ਉਹ ਦੱਸੋ ਮਹਿਕਮਾ ਫੜਦਾ।
ਇੱਕ ਹੋਰ ਇਹ ਕਹਿੰਦੇ ਉੱਪਰ ਹੋਟਲ ਹੈ, ਉਹ ਵੀ ਚੱਲ ਰਿਹਾ ਇਹਨਾਂ ਦੇ ਉੱਤੇ।
ਨਹੀਂ, ਉਹ ਤਾਂ ਹੈ, ਹੋਟਲ ਤਾਂ ਹੈਗਾ।
ਹਾਂ, ਕਹਿੰਦੇ ਬਿਨਾਂ ਆਧਾਰ ਕਾਰਡ ਤੋਂ ਕਪਲ ਆਉਂਦੇ ਆ ਇੱਥੇ ਜਾਂ ਕੋਈ ਇਦਾਂ ਧੰਦਾ ਚੱਲ ਰਿਹਾ ਇੱਦਾਂ, ਸੂਤਰਾਂ ਵਾਲਿਓ ਕਹਿੰਦੇ ਪਤਾ ਲੱਗ ਰਿਹਾ।
ਨਹੀਂ, ਇਹ ਤਾਂ ਕੋਈ ਇੱਦਾਂ ਦੀ ਗੱਲ ਕੋਈ ਇੱਦਾਂ ਦੀ ਗੱਲ ਕੋਈ ਇੱਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਇੱਦਾਂ ਦੀ।
ਓਕੇ।